ਸਾਡੇ ਇੱਕ ਪਟਿਆਲੇ punar janam ਹੋਇਆ ਮੁੰਡੇ ਦਾ, ਮੁੰਡੇ ਦੀ ਡੈਥ ਹੋਈ ਗੁਰੂ ਨਾਨਕ ਨਗਰ 'ਚ, ਗੁਰੂ ਨਾਨਕ ਨਗਰ 'ਚ ਉਹਦਾ ਜਨਮ ਹੋਇਆ।
ਅੱਛਾ।
ਹੁਣ ਉਹ ਗੱਲਾਂ ਦੱਸਦਾ ਜਿਹੜੀਆਂ ਉਹ ਹੈਰਾਨੀਜਨਕ ਨੇ। ਤਿੰਨ ਤਾਂ ਘਰ 'ਚ ਮੌਤਾਂ ਹੋ ਗਈਆਂ, ਇੱਕ ਬਜ਼ੁਰਗ ਮਾਤਾ ਦੀ ਹੋ ਗਈ, ਦੋ ਬੱਚੇ, ਇੱਕ ਦਸ ਸਾਲ ਦਾ ਬੱਚਾ, ਚਾਰ ਸਾਲ ਦਾ ਬੱਚਾ। ਐਡੀ ਤਕੜੀ ਚੀਜ਼ ਆ, ਹੁਣ ਘਰ 'ਚ ਅੱਗ ਲਾਉਂਦੀ ਆ ਉਹ ਚੀਜ਼, ਕਦੇ ਕਿਤੇ ਅੱਗ ਲੱਗ ਜਾਂਦੀ ਆ, ਕਦੇ ਕਿਤੇ। ਤਰਕਸ਼ੀਲ ਵੀ ਡਰਦੇ ਨੇ, ਉਹ ਨਹੀਂ ਆਏ ਹੈਗੇ। ਪੁਲਿਸ ਵਾਲਿਆਂ ਨੇ ਉਹ ਬੱਚੇ ਦੀ ਡੈੱਡ ਬੋਡੀ ਕਢਾ ਕਢਾ ਕੇ ਉਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੇ ਵਿੱਚ ਆ ਗਿਆ ਵੀ ਇਹਨੂੰ ਤਾਂ ਜ਼ਹਿਰ ਦਿੱਤੀ। ਸਾਡੇ ਇੱਕ ਪਟਿਆਲੇ punar janam ਹੋਇਆ ਮੁੰਡੇ ਦਾ, ਮੁੰਡੇ ਦੀ ਡੈਥ ਹੋਈ ਗੁਰੂ ਨਾਨਕ ਨਗਰ 'ਚ, ਗੁਰੂ ਨਾਨਕ ਨਗਰ 'ਚ ਉਹਦਾ ਜਨਮ ਹੋ ਗਿਆ।
ਅੱਛਾ। ਅੱਛਾ। ਹੂੰ।
ਹੁਣ ਉਹ ਗ- ਗੱਲਾਂ ਦੱਸਦਾ ਜਿਹੜੀਆਂ ਉਹ ਹੈਰਾਨੀਜਨਕ ਨੇ।
ਅੱਛਾ। ਹੂੰ।
ਪਰ ਹੁਣ ਜਦੋਂ ਉਹਦਾ ਪਤਾ ਲੱਗ ਜੇ ਵੀ ਉਹ ਮੁੰਡੇ ਦੀ ਭੈਣ, ਉਹ ਜਿਹੜਾ ਮੁੰਡਿਆਂ ਨੇ ਜਨਮ ਲਿਆ ਉਹ ਮੁੰਡਾ ਸੱਚ ਜਿਹੜੇ ਜਿੱਤ ਜਿਹੜੇ ਘਰ 'ਚ ਮੁੰਡੇ ਨੇ ਜਨਮ ਲਿਆ ਉਹਦੀ ਭੈਣ ਉਹਦੇ ਨਾਲ ਪੜ੍ਹਦੀ ਤੀ ਇੱਕੋ ਸਕੂਲ ਦੇ ਵਿੱਚ, ਉਹ ਕਲਾਸ ਫੈਲੋ ਤੀ।
ਹੈਰਾਨ ਕਰਦੀਆਂ ਨੇ।
ਉਹਨੇ ਸਾਰੀਆਂ ਗੱਲਾਂ ਜਾ ਕੇ ਘਰੇ ਦੱਸੀਆਂ ਤੀ ਵੀ ਉਹ ਮੁੰਡਾ ਅੱਜ ਸਕੂਲ 'ਚ ਆ ਰਿਹਾ ਤੀ, ਉਹਦੀ ਡੈਥ ਹੋ ਗਈ, ਇਸ ਤਰ੍ਹਾਂ ਐਕਸੀਡੈਂਟ ਨਾਲ ਡੈਥ ਹੋ ਗਈ, ਉੱਦਾਂ ਕਰਕੇ। ਇਹਦੇ ਵਿੱਚ ਬਹੁਤ ਸਾਰੇ ਕਈ ਵਾਰੀ ਇਸ ਤਰ੍ਹਾਂ ਦੇ ਕਾਰਨ ਹੁੰਦੇ ਨੇ, ਜਿਵੇਂ ਪਤਾ ਲੱਗੇ ਅੱਜ ਕੱਲ੍ਹ ਜਿਵੇਂ ਠੱਗੀ ਕਿੰਨੀ ਵੱਜਦੀ ਆ ਵੀ ਉਹ ਫਲਾਣੇ ਦੇ ਇੱਕੋ ਕੁੜੀ ਸੀ, ਇੰਨੀ ਜ਼ਮੀਨ ਹੈ, ਉਹ ਕੁੜੀ ਮਰ ਗਈ ਆ ਉਹਨਾਂ ਦੀ ਐਕਸੀਡੈਂਟ।
ਹੂੰ।
ਕੋਈ ਐਨ ਪੂਰਾ ਤਿਆਰ ਕਰਕੇ ਉਹਨਾਂ ਦਾ ਕੋਈ ਜਾਣਕਾਰੀ ਲੈ ਕੇ ਘਰ ਚਲਿਆ ਗਿਆ ਵੀ ਆਹ ਕੁੜੀ ਨੇ ਜਨਮ ਲੈ ਲਿਆ ਦੁਬਾਰੇ, ਇਹ ਤੁਹਾਡੀ ਕੁੜੀ ਹੈ ਜਿਹੜੀ ਮਰੀ ਤੀ, ਇਹ ਮੇਰੇ ਮਾਂ ਹੈ, ਬਾਪ ਹੈ, ਕੁਛ ਉਹ ਗੱਲਾਂ ਦੱਸ ਦਿੰਦੇ ਨੇ ਅਤੇ ਜਿਹਦੇ ਵਿੱਚ ਕੋਈ ਨਾ ਕੋਈ ਬਹੁਤੀਆਂ ਗੱਲਾਂ 'ਚ ਸਵਾਰਥ ਵੀ ਜੁੜਿਆ ਹੁੰਦਾ। ਪਰ ਹੁਣ ਕੀ ਹੈ, ਅੱਗੇ ਤੋਂ ਜੇ ਤੁਹਾਨੂੰ ਕਿਤੇ ਮੌਕਾ ਮਿਲੇ ਜਾਣ ਦਾ, ਜਿਵੇਂ ਉਹ ਕੁੜੀ ਨੇ ਦੱਸਤਾ ਵੀ ਮੈਨੂੰ ਮੈਥ ਆਹ ਮਾਸਟਰ ਜੀ ਹਿਸਾਬ ਪੜ੍ਹਾਉਂਦੇ ਤੇ, ਹੁਣ ਅਸੀਂ ਐਂ ਨਹੀਂ ਕਰਦੇ ਵੀ ਹਿਸਾਬ ਪੜ੍ਹਾਉਂਦੇ ਤੇ ਹੈਰਾਨ ਹੋ ਜੀ।
ਹੂੰ, ਨਿੱਜੀ ਸਵਾਰਥ। ਹੂੰ ਹੂੰ। ਹੂੰ।
ਆ ਸਾਡਾ ਨਾਲ ਦੀ ਨਾਲ ਸਵਾਲ ਹੈ ਹੁੰਦਾ ਵੀ ਹਿੰਦੀ ਕੌਣ ਪੜ੍ਹਾਉਂਦਾ ਸੀ, ਸਮਾਜਿਕ ਪੌਣ ਕੌਣ ਪੜ੍ਹਾਉਂਦਾ ਸੀ, ਡਰਾਇੰਗ ਮਾਸਟਰ ਕੌਣ ਸੀ, ਪੀਟੀ ਮਾਸਟਰ ਕੌਣ ਸੀ। ਅਸੀਂ ਪੰਜਾਹ ਸਵਾਲ ਪੁੱਛਦੇ ਹਾਂ, ਉਹ ਤਿੰਨ ਚਾਰ ਸਵਾਲ ਜਿਹੜੇ ਉਹਦੇ ਹੁੰਦੇ ਨੇ, ਜਿਹੜੇ ਲੋਕਾਂ ਨੇ ਪੁੱਛੇ ਨੇ ਉਹੀ ਪੁੱਛੇ ਨੇ, ਮਾਂ ਕੌਣ ਆ, ਬਾਪ ਹੈ, ਉਹੀ ਦੱਸਦੇ ਆ। ਅਸੀਂ ਪੁੱਛਦੇ ਹਾਂ, ਉਹ ਕਹਿੰਦੇ ਨੇ ਵੀ ਮੈਂ ਉਸ ਸਕੂਲ ਦੇ ਵਿੱਚ ਪੜ੍ਹਦੀ ਸੀ, ਆਹ ਤੁਹਾਨੂੰ ਮੈਥ ਪੜ੍ਹਾਉਂਦੇ ਤੇ, ਤੇਰੇ ਨਾਲ ਬੱਚੇ ਹੋਰ ਕਿਹੜੇ ਕਿਹੜੇ ਪੜ੍ਹਦੇ ਸੀ,
ਹੂੰ।
ਤੂੰ ਜਦੋਂ ਨਾਨਕੇ ਜਾਂਦੀ ਸੀ, ਮੈਂ ਨਾਨਕੇ ਜਾਂਦੀ ਤੀ, ਮੇਰੀ ਨਾਨੀ ਆ ਉਹ, ਮੇਰਾ ਨਾਨਾ, ਮੇਰਾ ਮਾਮਾ, ਮੈਂ ਉੱਥੇ ਜਾਂਦੀ ਹੁੰਦੀ ਤੀ ਉਹਨਾਂ ਕੋਲ, ਉਹ ਪਿੰਡ 'ਚ ਜਾਂਦੀ ਤੀ। ਜਦੋਂ ਤੂੰ ਨਾਨਕੇ ਜਾਂਦੀ ਤੀ, ਬਾਹਰ ਕੁੜੀਆਂ ਨਾਲ ਖੇਡਦੀ ਤੀ, ਆਂਢੀ ਗੁਆਂਢੀਆਂ ਨਾਲ, ਤੇਰੀਆਂ ਅੱਠ ਦਸ ਸਹੇਲੀਆਂ ਤੀਆਂ, ਉਹਨਾਂ 'ਚੋਂ ਕਿਸੇ ਇੱਕ ਸਹੇਲੀ ਦਾ ਨਾਂ ਦੱਸ, ਨਹੀਂ ਦੱਸ ਸਕਦਾ। ਜਿਹੜੇ ਸਵਾਲ ਉਹਨੂੰ ਯਾਦ ਕਰਾਏ ਹੋਏ ਨੇ, ਜਿਹੜੇ ਸਵਾਲ ਉਹਨੇ ਸੁਣੇ ਹੋਏ ਨੇ, ਉਹੀ ਦੱਸ ਸਕੂਗਾ, ਹੋਰ ਨਹੀਂ ਦੱਸ ਸਕਦਾ।
ਹੂੰ। ਪਰ ਜਿਹੜੀ ਕੁੜੀ ਸੀ ਭਾਜੀ।
ਹੁਣ ਜੇ ਇਸ ਤਰ੍ਹਾਂ ਦਾ ਜਨਮ ਹੋਵੇ, ਮੈਂ ਪਸ਼ੂ ਪਾਲਣ ਵਿਭਾਗ ਚੋਂ ਰਿਟਾਇਰ ਹੋਇਆ, ਅਗਲੇ ਜਨਮ ਦੇ ਵਿੱਚ ਮੈਨੂੰ ਤਾਂ ਫਿਰ ਸਾਰੀਆਂ ਦਵਾਈਆਂ ਦਾ ਪਤਾ ਹੋਣਾ ਚਾਹੀਦਾ।
ਸਾਰੀਆਂ ਬਿਮਾਰੀਆਂ ਦਾ ਪਤਾ ਹੋਣਾ ਚਾਹੀਦਾ। ਪਿਛਲੇ ਜਨਮ 'ਚ ਜਿਹੜਾ ਬੰਦਾ, ਜੇ ਕੋਈ ਬੰਦਾ ਸਕੂਟਰ ਕਾਰ ਮਕੈਨਿਕ ਹੈ, ਅਗਲੇ ਵਾਰੀ ਉਹ ਡਾਕਟਰ ਬਣ ਗਿਆ, ਉਹਨੂੰ ਕਾਰ ਲਿਜਾਣ ਦੀ ਲੋੜ ਹੀ ਨਹੀਂ।
ਪਹਿਲਾਂ ਤੋਂ ਹੀ ਪੜ੍ਹ ਲਿਆ।
ਪਿਛਲੇ ਜਨਮ 'ਚ ਉਹ ਕਾਰ ਮਕੈਨਿਕ, ਉਹਨੂੰ ਤਾਂ ਸਾਰਾ ਪਤਾ ਵੀ ਕਿਵੇਂ ਠੀਕ ਕਰਨੀ ਹੈ। ਅਤੇ ਜੇ ਕਾਰ ਮਕੈਨਿਕ ਆ, ਪਿਛਲੇ ਜਨਮ 'ਚ ਉਹ ਡਾਕਟਰ ਸੀ, ਉਹ ਤਾਂ ਦਵਾਈ ਆਪੇ ਲੈ ਲਵੇ, ਉਹਨੂੰ ਤਾਂ ਸਾਰਾ ਪਤਾ।
ਹਾਂ। ਹੂੰ। ਹਾਂ, ਸਾਰਾ ਪਤਾ।
ਅਤੇ ਇਸ ਕਰਕੇ ਇੱਦਾਂ ਨਹੀਂ ਹੁੰਦਾ ਦੁਬਾਰਾ ਜਨਮ ਹੈ ਜਿਹੜਾ, ਪੁਨਰ ਜਨਮ ਨਹੀਂ ਕਿਤੇ ਕੇਸ ਆਇਆ।
ਹੂੰ। ਨਹੀਂ, ਨਹੀਂ ਹੁੰਦੇ। ਹੂੰ।
ਅਸੀਂ ਨੇ ਜਿੰਨੇ ਕੇਸ ਦੇਖੇ ਨੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਸਾਰਿਆਂ ਦੀ ਪੜਤਾਲ ਕੀਤੀ ਹੈ, ਕਿਸੇ ਨੇ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ। ਕਈ ਨੇ ਜਿਹੜੇ ਉਹ ਮਨਾਹੀ ਉਹ ਕਰ ਦਿੰਦੇ ਨੇ ਵੀ ਅਸੀਂ ਤੁਹਾਨੂੰ ਨਹੀਂ ਉਹ ਦੇਣੇ।
ਜਵਾਬ ਨਹੀਂ ਦੇਣਾ।
ਕਈਆਂ ਨੂੰ ਐ ਮਸ਼ਹੂਰੀ ਹੋ ਜਾਂਦੀ ਹੈ, ਟੀ ਵੀ ਚੈਨਲ 'ਤੇ ਆ ਕੇ ਸਾਰੇ ਲੋਕਾਂ ਨੇ ਦੇਖ ਲਿਆ, ਉਂਝ ਹੀ ਚੰਗਾ ਲੱਗਦਾ।
ਅੱਛਾ। ਹੂੰ ਹੂੰ
ਕਈਆਂ ਦਾ ਇਸ ਤਰ੍ਹਾਂ ਦਾ ਕੋਈ ਨਾ ਕੋਈ ਸਵਾਰਥ ਜੁੜਿਆ ਹੁੰਦਾ। ਅਤੇ ਉਂਝ ਇਹ ਕੀ ਹੈ, ਇੱਕ ਜਾਣੀ ਇਹ ਵਹਿਮ ਦੀ ਇੱਕ ਇੱਕ ਕਿਸਮ ਦਾ ਭਰਮ ਹੈ ਜਿਹੜਾ ਇੱਕ ਛੋਟੀ ਉਮਰ 'ਚ ਬੱਚਿਆਂ ਨੂੰ ਹੁੰਦਾ।
ਹੂੰ ਹੂੰ।
ਜਿਵੇਂ ਹੁਣ ਇਹ ਉਮਰ ਹੈ ਕੋਈ, ਜਿਵੇਂ ਚਾਰ ਤੋਂ ਅੱਠ ਸਾਲ ਲਗਭਗ, ਮੇਰੇ ਹੁਣ ਪੂਰਾ ਅੰਕੜਾ ਨਹੀਂ ਯਾਦ, ਹੁਣ ਡਾਕਟਰ ਦੱਸਦੇ ਨੇ ਵੀ ਇਸ ਉਮਰ ਦੇ ਵਿੱਚ ਇੱਦਾਂ ਦੇ ਭੁਲੇਖੇ ਪੈ ਪੈ ਸਕਦੇ ਨੇ। ਜਦੋਂ ਗੱਲ ਵੱਡੀ ਉਮਰ 'ਚ ਨਹੀਂ ਕਦੇ ਵੀ ਹੁੰਦੇ। ਜਿਵੇਂ ਕੋਈ ਪੰਦਰਾਂ ਸੋਲਾਂ ਸਾਲ ਦੇ ਮੁੰਡੇ ਨੇ ਹੋ ਕੇ ਫੇਰ ਨਹੀਂ ਦੱਸਿਆ ਵੀ ਮੈਂ ਉਹ ਸੀ। ਯਾਨੀ ਛੋਟਾ ਜਿਹਾ ਬੱਚਾ ਹੁੰਦਾ ਜਦ ਪੰਜ ਸੱਤ ਸਾਲ ਦਾ, ਉਦੋਂ ਹੀ ਉਹ ਕਰਦਾ, ਉਦੋਂ ਹੀ ਇਹ ਜਿਹੜਾ ਵਹਿਮ ਦਾ ਜਿਹੜਾ ਰੋਗ ਹੈ ਇਹ ਹੁੰਦਾ।
ਉਦੋਂ ਹੀ ਕਰਦੇ ਨੇ। ਸੱਚ ਹੈ। ਅੱਛਾ, ਪਰ ਜਿਹੜੀ ਉਹ ਕੁੜੀ ਸੀ ਮੈਂ ਜਿਹਦਾ ਜ਼ਿਕਰ ਕਰ ਰਿਹਾ, ਉਹਦੀ ਉਮਰ ਕੁਛ ਮਹਿਜ ਕੁਛ ਸੀ, ਪਰ ਉਹ ਆਪਣੇ ਤੋਂ ਜਿਵੇਂ ਉਹ ਉਸ ਟਾਈਮ ਮੈਨੂੰ ਲੱਗਦਾ ਸ਼ਾਇਦ ਛੇਵੀਂ ਸੱਤਵੀਂ ਦੇ ਵਿੱਚ ਸੀਗੀ, ਕਕਸ਼ਾ ਦੇ ਵਿੱਚ, ਕਲਾਸ ਦੇ ਵਿੱਚ, ਜਮਾਤ ਦੇ ਵਿੱਚ, ਪਰ ਉਹ ਪੜ੍ਹਾ ਬਾਰ੍ਹਵੀਂ ਦੇ ਬੱਚਿਆਂ ਨੂੰ ਵੀ ਰਹੀ ਸੀ ਮੈਥ।
ਹਾਂਜੀ ਹਾਂ
ਫਿਰ ਉਹ ਕਿਵੇਂ ਪੋਸੀਬਲ ਹੋ ਸਕਦੀ ਹੈ? ਜਿਵੇਂ ਉਹ ਉਹ ਉਸ ਟਾਈਮ 'ਤੇ ਕੁਛ ਸਵਾਲ ਜਿਹੜੇ ਉਹਨੇ ਤਿਆਰ ਕੀਤੇ, ਉਹ ਜਿਵੇਂ ਉਹਦੇ ਘਰ ਦੇ ਦੱਸ ਰਹੇ ਸੀਗੇ ਵੀ ਭਾਈ ਇਹਦੇ ਕੋਲ ਤਾਂ ਇਹ ਪਿਛਲੇ ਟਾਈਮ ਦੇ ਵਿੱਚ ਮੈਥ 'ਚ ਬਹੁਤ ਤੇਜ਼ ਸੀ ਅਤੇ ਇਹ ਹੁਣ ਬਾਰ੍ਹਵੀਂ ਦੇ ਬੱਚੇ ਦੇ ਕੋਲ ਟਿਊਸ਼ਨ ਵੀ ਪੜ੍ਹਨ ਆਉਂਦੇ ਨੇ।
ਹਾਂ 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 ਹੂੰ ਹਾਂ, ਇਹ ਇਸ ਤਰ੍ਹਾਂ ਦਾ ਹੋ ਸਕਦਾ, ਤਿਆਰੀ ਬੱਚਾ ਕੋਈ ਕਰ ਸਕਦਾ।
ਹੂੰ
ਜਿਸ ਤਰ੍ਹਾਂ ਹੁਣ ਇਹ ਪੰਜਾਬੀ ਦੇ ਪ੍ਰਸਿੱਧ ਕਵੀ ਨੇ ਅਵਤਾਰ ਪਾਸ਼, ਉਹ ਉਹ ਦਸਵੀਂ 'ਚ ਪੜ੍ਹਦੇ ਤੇ ਦਸਵੀਂ 'ਚ ਪੜ੍ਹਦੇ ਨੇ ਇੱਕ ਕਵਿਤਾ ਲਿਖਤੀ, ਐਮ ਏ ਦੇ ਸਿਲੇਬਸ 'ਚ ਲੱਗ ਗਈ ਉਹ।
ਹੂੰ ਹੂੰ।
ਜਾਣੀ ਕੁਝ ਬੱਚੇ ਪੜ੍ਹਨ 'ਚ ਉਹਨਾਂ ਦਾ ਉਹ ਹੋ ਸਕਦਾ ਵੀ ਉਹ ਅੱਗੇ ਉਸ 'ਚ ਇੱਕ ਜੋ ਕੋਈ ਇੰਨਾ ਕੋਈ ਵਧਾ ਚੜ੍ਹਾ ਕੇ ਗੱਲ ਕੀਤੀ ਹੁੰਦੀ ਆ ਆਮ ਤੌਰ 'ਤੇ ਵੀ ਐਂ ਪੜ੍ਹਾਉਂਦੀ ਆ, ਟਿਊਸ਼ਨ ਪੜ੍ਹਾਉਂਦੀ ਆ, ਕੋਈ ਇੱਕ ਅੱਧੀ ਕੋਈ ਗੱਲ ਯਾਦ ਕਰਕੇ ਉਹ ਇੱਦਾਂ ਦੱਸ ਸਕਦੀ ਹੈ।
ਦਿਮਾਗ ਜ਼ਿਆਦਾ ਵਿਕਸਿਤ ਹੁੰਦਾ ਹੈ। ਹੂੰ ਹੂੰ
ਉਹ ਜਿੰਨਾ ਕੁ ਪੋਸੀਬਲ ਹੈ, ਜਿੰਨਾ ਕੁ ਲੱਗਦਾ ਵੀ ਆਹ ਬੱਚਾ ਇੰਨਾ ਕੁ ਸਿੱਖ ਸਕਦਾ, ਉਹ ਕਰ ਸਕਦਾ, ਇਸ ਤੋਂ ਵੱਧ ਨਹੀਂ।
ਹੂੰ ਹੂੰ।
ਤਿੰਨ ਮੌਤਾਂ ਹੋ ਗਈਆਂ, ਐਡੀ ਤਕੜੀ ਚੀਜ਼ ਆ।
ਇਸ ਤੋਂ ਬਾਅਦ
ਹੁਣ ਘਰ 'ਚ ਅੱਗ ਲਾਉਂਦੀ ਆ ਉਹ ਚੀਜ਼, ਕਦੇ ਕਿਤੇ ਅੱਗ ਲੱਗ ਜਾਂਦੀ ਆ, ਕਦੇ ਕਿਤੇ। ਤਰਕਸ਼ੀਲ ਵੀ ਡਰਦੇ ਨੇ, ਉਹ ਨਹੀਂ ਆਏ ਹੈਗੇ, ਉਹਨਾਂ ਨੂੰ ਬੁਲਾਇਆ, ਡਰਦੇ ਆਉਂਦੇ ਨਹੀਂ।
ਅੱਛਾ।
ਹਾਲਾਂਕਿ ਨਾ ਸਾਡੇ ਨਾਲ ਕਿਸੇ ਨੇ ਸੰਪਰਕ ਕੀਤਾ ਨਾ, ਪਰ ਜਦੋਂ ਉਹ ਚੈਨਲ 'ਤੇ ਸੁਣਿਆ, ਸਾਡੀ ਟੀਮ ਵੀ ਫਿਰ ਉੱਥੇ ਗਈ, ਪਰ ਜਾਂਦੇ ਨੂੰ ਉੱਥੇ ਪੁਲਿਸ ਆਈ ਹੋਈ ਸੀ।
ਹੂੰ ਹੂੰ ਹੂੰ। ਅੱਛਾ।
ਹੋਇਆ ਕੀ ਸੀ?
ਵੀ ਘਰ ਦੀ ਬਜ਼ੁਰਗ ਦੀ ਮੌਤ ਹੁੰਦੀ ਹੈ ਪਹਿਲਾਂ, ਫਿਰ ਦਸ ਸਾਲ ਦੇ ਬੱਚੇ ਦੀ ਮੌਤ ਹੋ ਜਾਂਦੀ ਹੈ, ਫਿਰ ਚਾਰ ਸਾਲ ਦੇ ਬੱਚੇ ਦੀ ਮੌਤ ਹੋ ਜਾਂਦੀ, ਫਿਰ ਅੱਗ ਲੱਗਣ ਲੱਗ ਜਾਂਦੀ ਹੈ।
ਠੀਕ ਹੈ।
ਫਿਰ ਲੋਕ ਡਰ ਜਾਂਦੇ ਨੇ, ਪੁਲਿਸ ਨੂੰ ਵੀ ਇਤਲਾਹ ਦਿੰਦੇ ਨੇ, ਪੁਲਿਸ ਵਾਲੇ ਵੀ ਆਉਂਦੇ ਨੇ, ਤਹਿਕੀਕਾਤ ਕਰਦੇ ਨੇ। ਹੁਣ ਕੀ ਆ ਵੀ ਮਾਤਾ ਦਾ ਸੰਸਕਾਰ ਹੋ ਗਿਆ, ਦਸ ਸਾਲ ਦੇ ਮੁੰਡੇ ਦਾ ਸੰਸਕਾਰ, ਜਿਹੜਾ ਤਿੰਨ ਸਾਲ ਚਾਰ ਸਾਲ ਦਾ ਬੱਚਾ ਹੋਵੇ ਉਹਨੂੰ ਪਿੰਡਾਂ 'ਚ ਦੱਬਦੇ ਨੇ, ਸੰਸਕਾਰ ਨਹੀਂ ਕਰਦੇ। ਪੁਲਿਸ ਵਾਲਿਆਂ ਨੇ ਉਹ ਬੱਚੇ ਦੀ ਡੈੱਡ ਬੋਡੀ ਕਢਾ ਲਈ, ਕਢਾ ਕੇ ਉਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਦੇ ਵਿੱਚ ਆ ਗਿਆ ਵੀ ਇਹਨੂੰ ਤਾਂ ਜ਼ਹਿਰ ਦਿੱਤੀ ਗਈ।
ਹੂੰ ਹੂੰ।